ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਪਿਛਲੇ ਲੰਬੇ ਸਮੇਂ ਤੋਂ ਵੱਖੋ-ਵੱਖ ਜਿਹੜੇ ਆ ਧਾਰਮਿਕ ਤੌਰ ਤੇ ਆਪੋ ਆਪਣੇ ਧਰਮਾਂ ਦੇ ਜਿਹੜੇ ਚੌਂਕ ਨੇ, ਉਹਦਾ ਬਹੁਤ ਹੀ ਰੁਝਾਨ ਚੱਲ ਰਿਹਾ। ਚਾਹੇ ਉਹ ਜਿਹੜਾ ਚੌਂਕ ਆ ਮਹਾਰਾਜਾ ਰਣਜੀਤ ਸਿੰਘ ਦੇ ਨਾਂ ਤੇ ਹੋਵੇ, ਚਾਹੇ ਨਾਭਾ ਦਾਸ ਦੇ ਨਾਂ ਤੇ ਹੋਵੇ। ਜਿਵੇਂ ਨਾਭਾ ਦਾਸ ਦੇ ਨਾਂ ਤੇ ਵੀ ਮੰਗ ਕੀਤੀ ਜਾ ਰਹੀ ਹੈ, ਗੁਰੂ ਰਵਿਦਾਸ ਮਹਾਰਾਜ ਆ, ਉਹਨਾਂ ਦੇ ਨਾਂ ਤੇ ਚੌਂਕ ਜਿਹੜਾ ਉਹ ਵੀ ਸਥਾਪਿਤ ਹੈਗਾ। ਹਨੂੰਮਾਨ ਚੌਂਕ ਆ ਜਿਹੜਾ ਗੁਰਦਾਸਪੁਰ ਦੇ ਵਿੱਚ, ਉਹ ਵੀ ਜਿਹੜਾ ਇੱਥੇ ਸਥਾਪਿਤ ਹੈਗਾ ਵਾ ਬਾਜ਼ਾਰ ਦੇ ਵਿੱਚ। ਇਸੇ ਤਰ੍ਹਾਂ ਹੀ ਜੇਕਰ ਗੱਲ ਕੀਤੀ ਜਾਵੇ, ਇਸ ਵੇਲੇ ਅਸੀਂ ਆ ਟੈਂਕ ਚੌਂਕ ਦੇ ਵਿੱਚ ਖੜ੍ਹੇ ਆ। ਤੁਸੀਂ ਦੇਖ ਸਕਦੇ ਹੋ ਕਿ ਅੰਮ੍ਰਿਤਸਰ ਗੁਰਦਾਸਪੁਰ ਨੈਸ਼ਨਲ ਹਾਈਵੇ ਤੇ ਟੈਂਕ ਚੌਂਕ ਦੇ ਵਿੱਚ ਵੀ ਮਸੀਹ ਭਾਈਚਾਰੇ ਵੱਲੋਂ ਵੀ ਇੱਕ ਅਹਿਮ ਮੰਗ ਜਿਹੜੀ ਹੈ ਲੰਬੇ ਸਮੇਂ ਤੋਂ ਜਿੱਥੇ ਉੱਠਦੀ ਨਜ਼ਰ ਆ ਰਹੀ ਹੈ, ਉੱਥੇ ਹੀ ਅੱਜ ਇੱਕ ਕ੍ਰਾਸ ਤੁਸੀਂ ਦੇਖ ਰਹੇ ਹੋ, ਇਹ ਜਿਹੜਾ ਕ੍ਰਾਸ ਇੱਥੇ ਜਿਹੜਾ ਸਥਾਪਿਤ ਕੀਤਾ ਗਿਆ ਵਾ। ਇਸ ਤੋਂ ਪਹਿਲਾਂ ਇੱਥੇ ਵੱਡਾ ਇਕੱਠ ਆ ਜਿਹੜਾ ਦੱਸਿਆ ਜਾ ਰਿਹਾ ਕਿ ਪ੍ਰਭਾਵਸ਼ਾਲੀ ਜਿਹਾ ਇਕੱਠ ਆ ਜਿਹੜਾ ਉਹ ਮਸੀਹ ਭਾਈਚਾਰੇ ਦਾ ਹੋਇਆ ਸੀ ਤੇ ਇਸ ਇਕੱਠ ਨੂੰ ਸੰਬੋਧਨ ਕਰਨ ਤੋਂ ਬਾਅਦ ਜਿਹੜੇ ਮੀਡੀਆ ਦੇ ਰੂਬਰੂ ਹੋਏ ਨੇ ਜੋ ਮਸੀਹ ਭਾਈਚਾਰੇ ਦੇ ਆਗੂ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਕੀ ਨਾਮ ਵੀਰ ਜੀ ਤੁਹਾਡਾ?
ਜੀ, ਮੇਰਾ ਨਾਮ ਡਾਕਟਰ ਸੁਭਾਸ਼ ਥੋਬਾ, ਸਾਬਕਾ ਮੈਂਬਰ ਮਾਈਨੋਰਿਟੀ ਕਮਿਸ਼ਨ ਪੰਜਾਬ ਸਰਕਾਰ, ਅੰਮ੍ਰਿਤਸਰ ਤੋਂ ਜੀ।
ਜੀ ਜੀ।
ਸਰ, ਅੱਜ ਦਾ ਜਿਹੜਾ ਮਸਲਾ ਸੀਗਾ, ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਜਿਹੜਾ ਅਸੀਂ ਦੇਖ ਰਹੇ ਹਾਂ ਕਿ ਗੁਰਦਾਸਪੁਰ ਦੇ ਜਿੰਨੇ ਵੀ ਸਾਡੇ ਕ੍ਰਿਸਚਨ ਆਗੂ ਨੇ, ਜਿੰਨੇ ਵੀ ਮਸੀਹ ਆਗੂ ਨੇ, ਉਹਨਾਂ ਦੀ ਇੱਕ ਮੰਗ ਸੀਗੀ ਔਰ ਇਕੱਲੇ ਉਹ ਮਸੀਹ ਆਗੂਆਂ ਦੀ ਨਹੀਂ, ਪੂਰੇ ਮਸੀਹ ਭਾਈਚਾਰੇ ਦੀ ਇੱਕ ਬੜੀ ਵੱਡੀ ਮੰਗ ਸੀਗੀ ਕਿ ਜਿੱਦਾਂ ਸਾਡੇ ਅੰਮ੍ਰਿਤਸਰ ਦੇ ਵਿੱਚ ਹੀ ਮਦਰ ਟਰੇਜ਼ਾ ਦੇ ਨਾਮ ਦੇ ਉੱਤੇ ਚੌਂਕ ਦੀ ਜਿਹੜੀ ਸਥਾਪਨਾ ਕੀਤੀ ਗਈ ਸੀਗੀ। ਸੋ ਅਲੱਗ-ਅਲੱਗ, ਚਾਹੇ ਉਹ ਅੰਮ੍ਰਿਤਸਰ ਜ਼ਿਲ੍ਹਾ ਵਾ, ਚਾਹੇ ਜਲੰਧਰ ਹੈ, ਚਾਹੇ ਚੰਡੀਗੜ੍ਹ, ਮੋਹਾਲੀ ਦੇ ਵਿੱਚ ਵੀ ਜਿਹੜੇ ਆ ਅਲੱਗ-ਅਲੱਗ ਚੌਂਕਾਂ ਦੇ ਜਿਹੜੇ ਕ੍ਰਾਈਸਟ ਦੇ ਮਸੀਹ ਨਾਮਾਂ ਦੇ ਉੱਤੇ ਚੌਂਕ ਰੱਖੇ ਗਏ ਆ। ਬਾਕੀ ਧਰਮਾਂ ਦੇ ਵੀ ਜਿਹੜੇ ਅਸੀਂ ਸਾਰਿਆਂ ਦਾ ਸਤਿਕਾਰ ਕਰਦੇ ਹਾਂ, ਜਿੰਨੇ ਵੀ ਧਰਮ ਨੇ ਸਾਡੇ ਸਤਿਕਾਰਯੋਗ ਨੇ ਸਾਰੇ ਹੀ, ਸਾਰਿਆਂ ਦੇ ਧਰਮਾਂ ਦੇ ਗੁਰੂਆਂ ਦੇ ਨਾਮ ਦੇ ਉੱਤੇ ਜਿਹੜੇ ਆ ਚੌਂਕਾਂ ਦਾ ਨਾਮ ਦਿੱਤਾ ਗਿਆ ਵਾ। ਸੋ ਇਹ ਸਾਡੀ ਪੁਰਾਣੀ ਇੱਕ ਮੰਗ ਸੀਗੀ ਸਾਡੇ ਮਸੀਹ, ਖਾਸ ਕਰਕੇ ਗੁਰਦਾਸਪੁਰ ਜ਼ਿਲ੍ਹੇ ਦੇ ਜਿੰਨੇ ਵੀ ਮਸੀਹ ਭਾਈਚਾਰਾ ਵਾ, ਉਸ ਮੰਗ ਨੂੰ ਮੱਦੇਨਜ਼ਰ ਰੱਖਦੇ ਹੋਏ ਬਹੁਤ ਦੇਰ ਤੋਂ ਜਿਹੜਾ ਡੀਸੀ ਸਾਹਿਬ ਦੇ ਨਾਲ ਵੀ ਮੀਟਿੰਗਾਂ ਕੀਤੀਆਂ ਗਈਆਂ ਸੀਗੀਆਂ। ਅੱਜ ਬੜਾ ਇੱਕ ਸ਼ਾਂਤੀਪੂਰਵਕ ਜਿਹੜਾ ਸੀਗਾ, ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਲਿਆ ਕੇ ਸਾਡੇ ਜਿੰਨੇ ਵੀ ਮਸੀਹ ਆਗੂ ਨੇ ਇੱਥੋਂ ਦੇ, ਚਾਹੇ ਉਹ ਲਾਭਾ ਮਸੀਹ ਜੀ ਹੋਣ, ਐਸ.ਐਮ. ਰੰਧਾਵਾ ਜੀ, ਆਰਫ ਚੌਹਾਨ ਜੀ, ਪੀਟਰ ਚੀਦਾ ਜੀ, ਹੋਰ ਵੀ ਜਿੰਨੇ ਵੀ ਸਾਡੇ ਇਸ ਅੰਮ੍ਰਿਤਸਰ, ਸੌਰੀ, ਗੁਰਦਾਸਪੁਰ ਜ਼ਿਲ੍ਹੇ ਦੇ ਮਸੀਹ ਆਗੂ ਨੇ, ਉਹਨਾਂ ਨੇ ਇੱਕ ਪੂਰੇ ਪੰਜਾਬ ਨੂੰ ਕਾਲ ਕੀਤੀ ਕਿ ਅੱਜ ਦੇ ਦਿਨ ਜਿਹੜਾ ਵਾ ਅਸੀਂ ਇੱਕ ਮਸੀਹ ਚੌਂਕ ਜਿਹੜੀ ਕ੍ਰਾਸ ਅਸੀਂ ਜਿਹੜੀ ਆ ਸਥਾਪਨਾ ਕਰਾਂਗੇ। ਸੋ ਅਸੀਂ ਇਹ ਬਾਈਪਾਸ ਦੇ ਉੱਤੇ ਜਿਹੜਾ ਵਾ ਅੱਜ ਬੜੇ ਸ਼ਾਂਤੀ ਪੂਰਵਕ ਤਰੀਕੇ ਦੇ ਨਾਲ ਇਹਨੂੰ ਲਿਆ ਕੇ, ਜੇ ਤਾਂ ਤੁਸੀਂ ਦੇਖ ਸਕਦੇ ਹੋ ਕਿ ਕ੍ਰਾਸ ਨੂੰ ਜਿਹੜਾ ਵਾ ਇੱਥੇ ਜਿਹੜਾ ਵਾ ਰੱਖਿਆ ਗਿਆ ਵਾ। ਸੋ ਆਪਾਂ ਧੰਨਵਾਦ ਕਰਦੇ ਹਾਂ ਸਾਰੇ ਮਸੀਹ ਭਾਈਚਾਰੇ ਦਾ ਔਰ ਮੈਂ ਵਧਾਈ ਵੀ ਦੇਣਾ ਪੂਰੇ ਗੁਰਦਾਸਪੁਰ ਜ਼ਿਲ੍ਹੇ ਦੇ ਨਹੀਂ, ਪੂਰੇ ਪੰਜਾਬ ਦੇ ਮਸੀਹ ਭਾਈਚਾਰੇ ਨੂੰ, ਸਮੁੱਚੇ ਮਸੀਹ ਭਾਈਚਾਰੇ ਨੂੰ ਵਧਾਈ ਦਿੰਦੇ ਹਾਂ ਕਿ ਇਹ ਜਿਹੜੀ ਇਹਨਾਂ ਦੀ ਮੰਗ ਸੀਗੀ, ਉਹ ਅੱਜ ਜਿਹੜੀ ਆ ਪੂਰੀ ਹੋ ਗਈ ਆ ਔਰ ਅਸੀਂ ਪ੍ਰਸ਼ਾਸਨ ਅੱਗੇ ਵੀ ਬੇਨਤੀ ਕਰਾਂਗੇ ਕਿ ਇਸ ਦੀ ਦੇਖ ਰੇਖ ਦੇ ਵਾਸਤੇ, ਇਹਨੂੰ ਖੂਬਸੂਰਤ ਬਣਾਉਣ ਦੇ ਲਈ ਵੀ ਜਿਹੜੇ ਵਾ ਸਰਕਾਰ ਵੱਲੋਂ ਜਿਹੜੀ ਇਹਨਾਂ ਦੀ ਮਾਲੀ ਸਹਾਇਤਾ ਜਿਹੜੀ ਆ ਕਰਨੀ ਚਾਹੀਦੀ ਹੈ ਔਰ ਇਸ ਨੂੰ ਖੂਬਸੂਰਤੀ ਜਿਹੜੀ ਆ ਸਰਕਾਰ ਵੱਲੋਂ ਦਿੱਤੀ ਜਾਣੀ ਚਾਹੀਦੀ ਹੈ।
ਸੋ ਇਸ ਮੰਗ ਨੂੰ ਲੈ ਕੇ, ਇਸ ਮਾਮਲੇ ਨੂੰ ਲੈ ਕੇ ਪ੍ਰਸ਼ਾਸਨਿਕ ਅਧਿਕਾਰੀ ਵੱਲੋਂ ਕਿਸੇ ਵੱਲੋਂ ਕੋਈ ਭਰੋਸਾ ਦਿੱਤਾ ਗਿਆ?
ਦੇਖੋ ਜੀ, ਮੈਂ ਤੁਹਾਨੂੰ ਪਹਿਲੇ ਵੀ ਦੱਸਿਆ ਵਾ ਕਿ ਪਿਛਲੇ 1 ਸਾਲ ਤੋਂ ਜਿਹੜੀਆਂ ਪ੍ਰਸ਼ਾਸਨ ਨੂੰ ਜਿਹੜੇ ਮੰਗ ਪੱਤਰ ਵੀ ਦਿੱਤੇ ਜਾ ਰਹੇ ਸੀਗੇ, ਵੱਖ-ਵੱਖ ਜਿਹੜੀਆਂ ਜਥੇਬੰਦੀਆਂ ਵੱਲੋਂ ਮੀਟਿੰਗਾਂ ਵੀ ਕੀਤੀਆਂ ਗਈਆਂ ਨੇ। ਸੋ ਹੁਣ ਵੀ ਜਿਹੜਾ ਸੀਗਾ ਐਸਡੀਐਮ ਸਾਹਿਬ ਵੀ ਆਏ ਸੀਗੇ, ਏਡੀਸੀ ਸਾਹਿਬ ਆਏ ਸੀਗੇ, ਡੀਐਸਪੀ ਸਾਹਿਬ ਆਏ ਸੀਗੇ। ਉਹਨਾਂ ਦੇ ਧਿਆਨ ਦੇ ਵਿੱਚ ਲਿਆ ਕੇ ਕਿ ਇਹ ਮਸੀਹ ਭਾਈਚਾਰੇ ਨੇ ਕਿਹਾ ਕਿ ਇਹ ਸਾਨੂੰ ਜਿਹੜਾ ਵਾ, ਜਿਹੜਾ ਚੌਂਕ ਜਿਹੜਾ ਵਾ ਸਾਨੂੰ ਦਿੱਤਾ ਜਾਵੇ, ਤੇ ਅੱਜ ਮਸੀਹ ਜਿਹੜੇ ਗੁਰਦਾਸਪੁਰ ਦੇ ਮਸੀਹ ਭਾਈਚਾਰੇ ਵੱਲੋਂ ਇਹ ਜਿਹੜੀ ਕ੍ਰਾਸ ਦਾ ਨਿਸ਼ਾਨ ਇੱਥੇ ਸਥਾਪਿਤ ਕੀਤਾ ਗਿਆ ਵਾ।
ਠੀਕ ਹੈ ਜੀ, ਹੋਰ ਵੀ ਸਾਡੇ ਨਾਲ ਆਗੂ ਮੌਜੂਦ ਨੇ, ਉਹਨਾਂ ਤੋਂ ਵੀ ਸੰਖੇਪ ਦੇ ਵਿੱਚ ਜਾਣਨਾ ਚਾਹਾਂਗੇ ਕਿ ਜਿਵੇਂ ਅੱਜ ਸਥਾਪਿਤ ਹੋਇਆ ਵਾ, ਇਹ ਕ੍ਰਾਸ ਇੱਥੇ ਰੱਖਿਆ ਗਿਆ ਵਾ, ਮਸੀਹ ਭਾਈਚਾਰੇ ਦੀ ਲੰਬੇ ਸਮੇਂ ਤੋਂ ਮੰਗ ਸੀ, ਇਹਨੂੰ ਕਿਵੇਂ ਦੇਖਦੇ ਹੋ?
ਮੈਂ John Kotli, President Apostle Paul Sukhpalana Church Ministry ਤੋਂ, ਔਰ ਮੈਂ ਅੱਜ ਸੱਚਮੁੱਚ ਦਿਲ ਬਹੁਤ ਖੁਸ਼ ਹੈ, ਬਾਗੋ ਬਾਗ ਹੈ ਕਿ ਇੱਕ ਸਾਲ ਤੋਂ ਲਗਭਗ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਨਾਲ ਸਾਡੇ ਜਿਹੜੇ ਲੋਕਲ ਇੱਥੋਂ ਦੇ ਮਸੀਹ ਭਾਈਚਾਰੇ ਦੀ ਨੁਮਾਇੰਦਗੀ ਕਰਦੇ ਸਾਡੇ ਲੀਡਰਸ਼ਿਪ ਹੈ, ਇਹਨਾਂ ਨੇ ਬੜਾ ਅੱਡੀ ਚੋਟੀ ਦਾ ਜ਼ੋਰ ਲਗਾ ਕੇ ਪ੍ਰਸ਼ਾਸਨ ਨੂੰ ਇਹ ਕਿਹਾ ਕਿ ਜਿਵੇਂ ਮਹਾਰਾਜਾ ਰਣਜੀਤ ਸਿੰਘ ਚੌਂਕ ਹੈ, ਜਿਵੇਂ ਕਿ ਨਾਭਾ ਦਾਸ ਚੌਂਕ ਹੈ, ਜਾਂ ਜਿਵੇਂ ਤੁਹਾਡੇ ਇੱਕ ਜਹਾਜ਼ ਚੌਂਕ ਹੈ, ਬੰਦਾ ਬਹਾਦਰ ਚੌਂਕ ਹੈ, ਹਰੇਕ ਧਰਮਾਂ ਦੇ ਜਿਹੜੇ ਚੌਂਕ ਹੈ, ਤੇ ਇੱਥੇ ਸਾਡੀ ਕਿਉਂਕਿ ਇਸ ਗੁਰਦਾਸਪੁਰ ਏਰੀਏ ਦੇ ਵਿੱਚ ਸਾਡਾ ਵੱਡੇ ਲੈਵਲ ਤੇ ਬੜੀ ਵੱਡੀ ਮਾਤਰਾ 'ਚ ਜਿਹੜਾ ਆ, ਵੱਡੀ ਗਿਣਤੀ 'ਚ ਮਸੀਹ ਭਾਈਚਾਰਾ ਵਸਦਾ ਹੈ। ਸੋ ਇਹ ਮਨ ਦੇ ਅੰਦਰ ਇੱਕ ਬੜਾ ਦੁੱਖ ਸੀਗਾ ਕਿ ਸਾਡੇ ਮਸੀਹੀ ਜਿਹੜੀ ਆ ਉਹ ਚੌਂਕ ਕੋਈ ਨਹੀਂ ਬਣਿਆ ਗਿਆ, ਪਰ ਇੱਕ ਸਾਲ ਦੀ ਮਿਹਨਤ ਮੁਸ਼ੱਕਤ ਕਰਨ ਦੇ ਬਾਵਜੂਦ ਵੀ ਪ੍ਰਸ਼ਾਸਨ ਦੀ ਜਿਹੜੇ ਕੰਨ ਤੇ ਜੂੰ ਨਹੀਂ ਸਰਕੀ। ਸੋ ਮਜਬੂਰ ਵਸ਼ ਇਹਨਾਂ ਨੇ ਜਿਹੜੇ ਸਾਡੇ ਇੱਥੋਂ ਦੇ ਲੀਡਰਸ਼ਿਪ ਹੈ ਸਾਡੀ ਗੁਰਦਾਸਪੁਰ ਦੀ, ਚਾਹੇ ਉਹ ਸਾਡਾ ਐਸਐਮ ਰੰਧਾਵਾ ਜੀ ਹੋਣ, ਚਾਹੇ ਸਾਡੇ ਲਾਭਾ ਜੀ ਹੋਣ, ਚਾਹੇ ਆਰਿਫ ਚੌਹਾਨ ਹੋਏ, ਪੀਟਰ ਚੀਦਾ ਜੀ, ਇਹਨਾਂ ਸਾਰਿਆਂ ਨੂੰ ਇਹਨੇ ਸਾਨੂੰ ਸਮੁੱਚੇ ਪੰਜਾਬ ਦੇ ਜਿਹੜੀ ਲੀਡਰਸ਼ਿਪ ਨੂੰ ਕਾਲ ਦਿੱਤੀ ਔਰ ਇਹ ਕਿਹਾ ਕਿ ਤੁਸੀਂ ਆ ਸਾਡੀ ਮਦਦ ਕਰੋ। ਸੋ ਅਸੀਂ ਸਾਰੇ ਹੀ ਇਸ ਵੇਲੇ ਜਿਹੜੀ ਇਹਨਾਂ ਦੀ ਮਦਦ ਕਰਨ ਵਾਸਤੇ ਪੂਰੇ ਪੰਜਾਬ ਦੀ ਲੀਡਰਸ਼ਿਪ ਮੌਜੂਦ ਹੈ ਔਰ ਅੱਜ ਵਧਾਈ ਦੇ ਪਾਤਰ ਹੈ ਸਾਡਾ ਇੱਥੋਂ ਦਾ ਜਿਹੜਾ ਭਾਈਚਾਰਾ ਕਿ ਸਰਬਸੰਮਤੀ ਨਾਲ ਅਸੀਂ ਭਾਈਚਾਰਕ ਸਾਂਝ ਦੇ ਨਾਲ ਬੜੀ ਸ਼ਾਂਤੀ ਦੇ ਨਾਲ ਜਿਹੜਾ ਅੱਜ ਮਸੀਹ ਚੌਂਕ ਦੀ ਸਥਾਪਨਾ ਕੀਤੀ ਗਈ ਹੈ। ਭਾਵੇਂ ਇਸ ਨੂੰ ਬੜਾ ਸ਼ਾਂਤਮਈ ਪੂਰਨ ਤਰੀਕੇ ਨਾਲ ਕਹਿੰਦੇ ਆ, ਪਰ ਕਿਤੇ ਨਾ ਕਿਤੇ ਸਾਨੂੰ ਇਸ ਗੱਲ ਵਾਸਤੇ ਧਰਨੇ ਪ੍ਰਦਰਸ਼ਨ ਕਰ ਰਹੇ, ਸਾਨੂੰ ਜ਼ੋਰ ਜ਼ਬਰੀ ਕਰਨੀ ਪਈ, ਸਾਨੂੰ ਸੰਘਰਸ਼ ਕਰਨਾ ਪਿਆ ਕਿ ਬਾਕੀ ਲੋਕਾਂ ਨੂੰ ਜਿਹੜਾ ਆਰਾਮ ਨਾਲ ਇਨਸਾਫ ਮਿਲ ਜਾਂਦਾ, ਸਾਨੂੰ ਜਿਹੜਾ ਸਟਰਗਲ ਕਰਕੇ ਜਿਹੜਾ ਹੱਕ, ਸਿਆਣੇ ਕਹਿੰਦੇ ਕਿ ਹੱਕ ਮੰਗਿਆ ਨਹੀਂ ਮਿਲਦੇ, ਹੱਕ ਖੋਹਣੇ ਪੈਂਦੇ ਨੇ। ਸੋ ਮੈਂ ਵਧਾਈ ਦੇਣਾ ਮਸੀਹ ਭਾਈਚਾਰੇ ਨੂੰ ਕਿ ਤੁਸੀਂ ਅੱਜ ਆਪਣਾ ਹੱਕ ਖੋਹ ਕੇ ਆਪਣੀ ਮੌਜੂਦਗੀ ਦਰਜ ਕਰਾਈ ਹੈ ਔਰ ਇਹ ਮਸੀਹ ਚੌਂਕ ਦੀ ਸਥਾਪਨਾ ਕਰ ਦਿੱਤੀ ਗਈ ਹੈ। ਔਰ ਮੈਨੂੰ ਹੁਣੇ ਹੁਣੇ ਪਤਾ ਲੱਗਿਆ ਕਿ ਡੀਸੀ ਸਾਹਿਬ ਨੇ ਕੋਈ ਪੰਜ ਮੈਂਬਰੀ ਕਮੇਟੀ ਭਾਈਚਾਰੇ ਦੀ ਬਣਾਈ ਹੈ, ਉਹਦੇ ਵਿੱਚ ਜਿਹੜਾ ਇਹਨੂੰ ਇਸ ਚੌਂਕ ਨੂੰ ਹੋਰ ਵੀ ਮਸੀਹੀਅਤ ਦੀ ਸ਼ੇਪ ਦੇਣੀ ਹੈ, ਉਹਨੂੰ ਕਿਵੇਂ ਖੂਬਸੂਰਤੀ ਦੇ ਨਾਲ ਪੇਸ਼ ਕਰਨਾ ਹੈ, ਤਾਂ ਕਿ ਜਦੋਂ ਵੀ ਲੋਕ ਜਿਹੜੇ ਆ ਯਾਤਰੀ ਇੱਥੋਂ ਜਿਹਦੀ ਲੰਘਣ ਔਰ ਇੱਕ ਅੱਛੀ ਫੀਲਿੰਗ ਆਵੇ, ਇੱਕ ਧਾਰਮਿਕਤਾ ਦੀ ਫੀਲਿੰਗ ਆਏ ਔਰ ਮਸੀਹ ਭਾਈਚਾਰੇ ਦੀ ਜਿਹੜੀ ਚੜ੍ਹਦੀ ਕਲਾ ਦਾ ਸੰਦੇਸ਼ ਜਾਵੇ।
ਸੋ ਇਹ ਸਨ ਮਸੀਹ ਭਾਈਚਾਰੇ ਦੇ ਆਗੂ, ਜਿਨ੍ਹਾਂ ਵੱਲੋਂ ਜਿਹੜਾ ਵਾ ਇਹ ਖੁਸ਼ੀ ਦਾ ਪ੍ਰਗਟਾਵਾ ਜਿੱਥੇ ਕੀਤਾ ਗਿਆ, ਉੱਥੇ ਹੀ ਮਸੀਹ ਭਾਈਚਾਰੇ ਦੇ ਜਿੱਥੇ ਆਗੂ ਪੂਰੀ ਤਰ੍ਹਾਂ ਬਾਗੋ ਬਾਗ ਇਸ ਐਕਟੀਵਿਟੀ ਨੂੰ ਲੈ ਕੇ ਨਜ਼ਰ ਆ ਰਹੇ ਨੇ, ਇਸ ਮੰਗ ਨੂੰ ਲੈ ਕੇ ਨਜ਼ਰ ਆ ਰਹੇ ਨੇ। ਹੁਣ ਜਿਵੇਂ ਵੱਖੋ ਵੱਖ ਚੌਂਕਾਂ ਦੇ ਵਿੱਚ ਜਿਹੜੇ ਵੱਖੋ ਵੱਖ ਜਿਹੜੇ ਨੇ ਬੁੱਤ ਸਥਾਪਿਤ ਕੀਤੇ ਗਏ ਨੇ, ਚਾਹੇ ਉਹ ਮਹਾਰਾਜਾ ਰਣਜੀਤ ਸਿੰਘ ਦਾ ਬੁੱਤ ਹੋਵੇ, ਚਾਹੇ ਹੋਰ ਵੱਖੋ ਵੱਖ ਗੁਰੂ ਰਵਿਦਾਸ ਮਹਾਰਾਜ ਦਾ ਹੋਵੇ। ਹਰੇਕ ਧਰਮ ਇਹ ਚਾਹੁੰਦਾ ਵਾ ਕਿ ਉਹਨਾਂ ਦੀ ਜਿਹੜੀ ਯਾਦਗਾਰ ਚਿੰਨ੍ਹ ਵਾ ਉਹ ਕਿਸੇ ਨਾ ਕਿਸੇ ਚੌਂਕ ਦੇ ਵਿੱਚ ਜਿਹੜਾ ਸਥਾਪਿਤ ਹੋਵੇ। ਤੇ ਖਾਸ ਕਰਕੇ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਪਿਛਲੇ ਸਮੇਂ ਤੋਂ ਜਿਹੜਾ ਇਹ ਰੁਝਾਨ ਵੀ ਚੱਲ ਰਿਹਾ ਕਿ ਹਰ ਧਰਮ ਦਾ ਜਿਹੜਾ ਵਾ ਜਿਹੜਾ ਇਹ ਚਿੰਨ੍ਹ ਹੈਗਾ ਹਰ ਚੌਂਕ ਦੇ ਵਿੱਚ ਜਿਹੜਾ ਵਾ ਉਹ ਸਥਾਪਿਤ ਕੀਤਾ ਜਾ ਰਿਹਾ। ਹੁਣ ਤੱਕ ਲਈ ਇੰਨਾ ਹੀ। ਸਹਿਯੋਗੀ ਕੈਮਰਾ ਪਰਸਨ ਅਰਸ਼ਦੀਪ ਦੇ ਨਾਲ ਮੈਂ ਗੁਰਵਿੰਦਰ ਸਿੰਘ ਗੁਰਾਇਆ, ਨਿਰਲੇਪ ਟੀਵੀ, ਗੁਰਦਾਸਪੁਰ।